ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਫੇਰ ਮੈਂ ਤੁਹਾਡੇ ਆਪਣੇ ਚੈਨਲ Power of Gurbani ਦੇ ਉੱਪਰ ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਇਆ ਹਾਂ। ਇਹ ਵਿਸ਼ਾ ਸਾਡੇ ਦੀਵਾਲੀ ਵਾਲੇ ਤਿਉਹਾਰ ਜਾਂ ਦਿਵਸ ਦੇ ਨਾਲ ਹੈ। ਸੰਗਤ ਜੀ, ਆਪਣਾ ਅੱਜ ਦਾ ਵਿਸ਼ਾ ਹੈ ਕਿ ਇਸ ਵਾਰ ਅਸੀਂ ਦੀਵਾਲੀ ਦੀ ਰਾਤ ਨੂੰ ਕੀ ਕਰਾਂਗੇ। ਵਾਰ-ਵਾਰ ਸੰਗਤ ਪੁੱਛ ਰਹੀ ਹੈ ਕਿ ਭਾਜੀ, ਇਸ ਵਾਰ ਦੀਵਾਲੀ ਨੂੰ ਕੀ ਕਰਨਾ? ਸੰਗਤ ਜੀ, ਇਸ ਵਾਰ ਵੀ ਅਸੀਂ ਉਹੀ ਕਰਾਂਗੇ ਜੋ ਪਿਛਲੀ ਦੀਵਾਲੀ ਨੂੰ ਜਾਂ ਪਿਛਲੀ ਦੀਵਾਲੀ ਵੇਲੇ ਕੀਤਾ ਸੀ। ਅਸੀਂ ਪਿਛਲੇ ਸਾਲ ਵਾਲੀ ਵੀ ਆਡੀਓ ਵਿੱਚ ਇਸ ਗੱਲ ਦੇ ਇਤਿਹਾਸ ਪੱਖ ਦੀ ਜਾਣਕਾਰੀ ਪ੍ਰਾਪਤ ਕਰ ਲਈ ਸੀ ਕਿ ਸਰ੍ਹੋਂ ਦੇ ਤੇਲ ਦੇ ਦੀਵੇ ਵਿੱਚ ਲੌਂਗ ਕਿਉਂ ਪਾਇਆ ਜਾਂਦਾ ਹੈ ਅਤੇ ਇਸ ਗੱਲ ਦਾ ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਪਰ ਇਸ ਵਿੱਚ ਮੇਰੇ ਆਪਣੇ ਨਿੱਜੀ ਤਜਰਬੇ ਬਹੁਤ ਹਨ। ਪਿਛਲੇ ਸਾਲ ਬਹੁਤ ਸਾਰੇ ਵੀਰ ਭੈਣਾਂ ਨੇ ਦੀਵਾਲੀ ਦੀ ਰਾਤ ਨੂੰ ਦੀਵਾਲੀ ਦੇ ਦੀਵਿਆਂ ਵਿੱਚ ਲੌਂਗ ਪਾਏ ਸਨ ਅਤੇ ਰੋਟੀ ਵਾਲੇ ਤਵੇ ਉੱਤੇ ਸੱਤ ਲੌਂਗ ਸਾੜੇ ਸਨ। ਉਹਨਾਂ ਵਿੱਚੋਂ ਬਹੁਤ ਸਾਰੇ ਵੀਰ ਭੈਣਾਂ ਨੂੰ ਵਾਹਿਗੁਰੂ ਜੀ ਵੱਲੋਂ ਫਾਈਨੈਂਸ਼ੀਅਲੀ ਫਾਈਨੈਂਸ਼ੀਅਲੀ ਸਹਾਇਤਾ ਮਿਲੀ ਸੀ ਅਤੇ ਕਈਆਂ ਦੇ ਸਰੀਰਕ ਰੋਗ ਦੂਰ ਹੋਏ ਸਨ। ਉਹਨਾਂ ਵਿੱਚੋਂ ਕੁਝ ਕੁ ਪਿਆਰਿਆਂ ਦੀ ਸਟੋਰੀ ਦਾਸ ਨੇ ਆਪ ਜੀ ਨਾਲ ਸ਼ੇਅਰ ਕੀਤੀ ਸੀ ਅਤੇ ਕਈਆਂ ਦੇ ਛੋਟੇ-ਛੋਟੇ ਫਾਇਦੇ ਸਾਂਝੇ ਨਹੀਂ ਕੀਤੇ ਸਨ। ਜਿਨ੍ਹਾਂ ਨੂੰ ਚੰਗੀ ਸੈਲਰੀ ਵਾਲੀਆਂ ਨਵੀਆਂ ਨੌਕਰੀਆਂ ਮਿਲੀਆਂ ਜਾਂ ਤਨਖਾਹਾਂ ਵਧੀਆਂ ਜਾਂ ਚਿਰਾਂ ਤੋਂ ਡੁੱਬੇ ਹੋਏ ਪੈਸੇ ਵਾਪਸ ਮਿਲੇ ਜਾਂ ਫਿਰ ਚੀਪੜ ਮਾਂ ਪਿਓ ਨੇ ਉਹਨਾਂ ਦੇ ਹਿੱਸੇ ਦੀ ਪ੍ਰਾਪਰਟੀ ਉਹਨਾਂ ਦੇ ਨਾਮ ਲਗਵਾ ਦਿੱਤੀ। ਇਹੋ ਜਿਹੀਆਂ ਛੋਟੀਆਂ-ਛੋਟੀਆਂ ਗੱਲਾਂ ਬਹੁਤ ਹੋਈਆਂ ਸਨ, ਪਰ ਆਪਾਂ ਜ਼ਿਆਦਾ ਸ਼ੇਅਰ ਨਹੀਂ ਕੀਤੀਆਂ। ਸੰਗਤ ਜੀ, ਹੁਣ ਆਪਾਂ ਪਿਛਲੇ ਸਾਲ ਦੀ ਤਰ੍ਹਾਂ ਹੀ ਕਰਨਾ ਹੈ। ਜਿਵੇਂ ਕਿ ਆਪਾਂ ਹਰ ਦੀਵਾਲੀ ਨੂੰ ਜਗਮਗਾਉਣ ਵਾਸਤੇ ਦੀਵੇ ਜਗਾਉਂਦੇ ਹਾਂ। ਭਾਈ ਗੁਰਦਾਸ ਜੀ ਵੀ ਲਿਖਦੇ ਹਨ ਕਿ ਦੀਵਾਲੀ ਦੀ ਰਾਤ ਦੀਵੇ ਬਾਲੀਅਨ। ਇਹ ਦਿਨ ਸਾਰਿਆਂ ਦਾ ਸਾਂਝਾ ਅਤੇ ਸਾਰਿਆਂ ਵਾਸਤੇ ਖੁਸ਼ੀਆਂ ਦਾ ਦਿਨ ਹੈ। ਹਰ ਧਰਮ ਦਾ ਬੰਦਾ ਇਸ ਤਿਉਹਾਰ ਨੂੰ ਆਪਣੇ ਆਪਣੇ ਤਰੀਕੇ ਨਾਲ ਮਨਾਉਂਦਾ ਹੈ। ਸਾਡੇ ਸਿੱਖ ਧਰਮ ਵਿੱਚ ਸਾਡੇ ਛੇਵੇਂ ਸਤਿਗੁਰੂ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗਵਾਲੀਅਰ ਦੇ ਕਿਲ੍ਹੇ ਤੋਂ ਬਾਹਰ ਆਉਣ ਤੋਂ ਬਾਅਦ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਣ ਉੱਤੇ ਸ੍ਰੀ ਹਰਿਮੰਦਰ ਸਾਹਿਬ ਵਿੱਚ ਦੀਪਮਾਲਾ ਕੀਤੀ ਗਈ ਸੀ ਅਤੇ ਅੰਮ੍ਰਿਤਸਰ ਵਾਸੀਆਂ ਨੇ ਆਪਣੇ ਘਰਾਂ ਵਿੱਚ ਦੀਵੇ ਜਗਾਏ ਸਨ। ਇਸ ਦਿਨ ਨੂੰ ਸਾਂਝੇ ਤੌਰ ਉੱਤੇ ਦੀਵਾਲੀ ਦਾ ਦਿਨ ਆਖਿਆ ਜਾਂਦਾ ਹੈ ਅਤੇ ਸਿੱਖ ਧਰਮ ਵਿੱਚ ਇਸ ਦਿਨ ਨੂੰ ਬੰਦੀ ਛੋੜ ਦਿਵਸ ਆਖਿਆ ਜਾਂਦਾ ਹੈ। ਬਸ ਅਸੀਂ ਵੀ ਇਸ ਤਰ੍ਹਾਂ ਇਹ ਦੀਵਾਲੀ ਵਾਲਾ ਦਿਨ ਮਨਾਉਂਦੇ ਹਾਂ ਅਤੇ ਇੱਕ ਦੂਜੇ ਨਾਲ ਖੁਸ਼ੀਆਂ ਸਾਂਝੀਆਂ ਕਰਦੇ ਹਾਂ। ਸਾਡੇ ਬੱਚੇ ਖੁਸ਼ ਹੁੰਦੇ ਆ, ਅਸੀਂ ਖੁਸ਼ ਹੁੰਦੇ ਹਾਂ। ਸੋ ਸੰਗਤ ਜੀ, ਸਾਡਾ ਵਿਸ਼ਾ ਹੈ ਕਿ ਇਸ ਖੁਸ਼ੀਆਂ ਭਰੇ ਦਿਨ ਨੂੰ ਮਨਾਉਣ ਦੇ ਨਾਲ ਨਾਲ ਆਪਣੇ ਸੁੱਖਾਂ ਦੀ ਬ੍ਰਿਧੀ ਵਾਸਤੇ ਅਤੇ ਆਪਣੇ ਧਨ ਦੀ ਬ੍ਰਿਧੀ ਵਾਸਤੇ ਅਸੀਂ ਕੀ ਕਰਨਾ। ਹੁਣ ਆਪਾਂ ਆਪਣੇ ਵਿਸ਼ੇ ਦੀ ਗੱਲ ਕਰਦੇ ਹਾਂ। ਸੰਗਤ ਜੀ, ਬੇਸ਼ੱਕ ਤੁਸੀਂ ਆਪਣੇ ਸਾਰੇ ਦੀਵਿਆਂ ਵਿੱਚ ਇੱਕ ਇੱਕ ਲੌਂਗ ਪਾ ਸਕਦੇ ਹੋ, ਪਰ ਜੇ ਇਸ ਤਰ੍ਹਾਂ ਨਹੀਂ ਕਰ ਸਕਦੇ ਤਾਂ ਤੁਸੀਂ ਪੰਜ ਦੀਵਿਆਂ ਵਿੱਚ ਜਾਂ ਗਿਆਰਾਂ ਦੀਵਿਆਂ ਵਿੱਚ ਲੌਂਗ ਪਾਉਣ ਵਾਲੀ ਵਿਧੀ ਜ਼ਰੂਰ ਕਰੋ। ਜਿਨ੍ਹਾਂ ਦੀਵਿਆਂ ਵਿੱਚ ਲੌਂਗ ਪਾਏ ਹਨ, ਉਹਨਾਂ ਵਿੱਚੋਂ ਇੱਕ ਜਾਂ ਦੋ ਦੀਵੇ ਮਕਾਨ ਦੀ ਛੱਤ ਉੱਤੇ ਰੱਖੋ, ਦੋ ਦੀਵੇ ਘਰ ਦੇ ਬਾਹਰਲੇ ਦਰਵਾਜ਼ੇ ਅੱਗੇ ਰੱਖੋ, ਇੱਕ ਦੀਵਾ ਰਸੋਈ ਵਿੱਚ ਜ਼ਰੂਰ ਰੱਖੋ ਅਤੇ ਇੱਕ ਦੀਵਾ ਡਰਾਇੰਗ ਰੂਮ ਵਿੱਚ ਜ਼ਰੂਰ ਰੱਖੋ। ਬਾਕੀ ਆਪਣੇ ਕਮਰਿਆਂ ਵਿੱਚ ਵੀ ਰੱਖ ਸਕਦੇ ਹੋ ਆਪਣੇ ਦੀਵਿਆਂ ਦੇ ਹਿਸਾਬ ਨਾਲ। ਜੇ ਪੰਜ ਜਗਾਏ ਆ, ਪੰਜ ਤਾਂ ਡਿਵਾਈਡ ਹੋ ਗਏ ਤੁਹਾਡੇ, ਪਰ ਜੇ ਗਿਆਰਾਂ ਜਗਾਏ ਤਾਂ ਉਹਨਾਂ ਨੂੰ ਕਮਰਿਆਂ ਵਿੱਚ ਜਾਂ ਹੋਰ ਥਾਵਾਂ ਤੇ ਵੀ ਰੱਖ ਸਕਦੇ ਹੋ।
ਇਸ ਤਰ੍ਹਾਂ ਦੀਵੇ ਜਗਾਉਣ ਤੋਂ ਬਾਅਦ ਫਿਰ ਤੁਸੀਂ ਆਪਣੀ ਰਸੋਈ ਵਿੱਚ ਜਾ ਕੇ ਤਵੇ ਨੂੰ ਗਰਮ ਕਰੋ ਅਤੇ ਉਸ ਉੱਤੇ ਸੱਤ ਲੌਂਗ ਪਾ ਦਿਓ। ਲੌਂਗ ਚੰਗੇ ਮੋਟੇ ਤੇ ਸਾਬਤੇ ਸਬੂਤ ਹੋਣੇ ਚਾਹੀਦੇ ਆ। ਜਦ ਉਹ ਲੌਂਗ ਧੂੰਆਂ ਛੱਡਣ ਲੱਗ ਜਾਣ ਤਾਂ ਸਾਰੇ ਘਰ ਵਿੱਚ ਉਹ ਤਵਾ ਘੁਮਾ ਦਿਓ ਅਤੇ ਆਪਣੇ ਸਾਰੇ ਘਰ ਵਿੱਚ ਉਸ ਦੀ ਧੂਪ ਦੇ ਦਿਓ। ਉਸ ਤੋਂ ਬਾਅਦ ਤੁਸੀਂ ਆਪਣੇ ਆਪਣੇ ਇਸ਼ਟ ਦੇਵ ਅਨੁਸਾਰ ਆਪਣੀ ਪਾਠ ਪੂਜਾ ਕਰੋ। ਫਿਰ ਤੁਸੀਂ ਆਪਣਾ ਰੋਟੀ ਪਾਣੀ ਛਕ ਕੇ ਆਪਣੇ ਪਟਾਕੇ ਛਟਾਕੇ ਚਲਾਓ। ਇਸ ਤਰ੍ਹਾਂ ਕਰਨ ਦੇ ਨਾਲ ਤੁਸੀਂ ਅੰਦਰੋਂ, ਬਾਹਰੋਂ ਅਤੇ ਉੱਪਰੋਂ ਹਰ ਪ੍ਰਕਾਰ ਦੇ ਨਾਲ ਸੁਰੱਖਿਆ ਜਾਲ ਵਿੱਚ ਆ ਜਾਓਗੇ। ਦੀਵਾਲੀ ਦੀ ਰਾਤ ਨੂੰ ਲੋਕਾਂ ਵੱਲੋਂ ਕੀਤੇ ਟੂਣੇ ਟਾਮਣ ਅਤੇ ਉਤਾਰੇ ਤੁਹਾਡੇ ਉੱਤੇ ਕੋਈ ਅਸਰ ਨਹੀਂ ਪਾਉਣਗੇ ਅਤੇ ਤੁਸੀਂ ਹਰ ਪੱਖ ਤੋਂ ਸਾਰੀ ਰਾਤ ਸ਼ਹੀਦਾਂ ਦੀਆਂ ਨਜ਼ਰਾਂ ਵਿੱਚ ਚੜ੍ਹੇ ਰਹੋਗੇ ਅਤੇ ਧਨ ਦੀ ਦੇਵੀ ਤੁਹਾਡਾ ਮੁਖੜਾ ਦੇਖੇਗੀ। ਸੰਗਤ ਜੀ, ਆਪ ਜੀ ਨੂੰ ਮੇਰੀ ਖਾਸ ਤੌਰ ਉੱਤੇ ਇੱਕ ਬੇਨਤੀ ਹੈ ਕਿ ਪਿਛਲੇ ਸਾਲ ਦੀ ਤਰ੍ਹਾਂ ਤੁਸੀਂ ਆਪਣੀ ਮਰਜ਼ੀ ਨਹੀਂ ਕਰਨੀ। ਪਿਛਲੇ ਸਾਲ ਕਈ ਵੀਰ ਭੈਣ ਦੀਵਾਲੀ ਤੋਂ ਬਾਅਦ ਵੀ ਇਹ ਵਿਧੀ ਕਰਦੇ ਰਹੇ ਹਨ, ਕਈ ਕਈ ਦਿਨਾਂ ਤੱਕ ਤਵੇ ਉੱਤੇ ਲੌਂਗ ਸਾੜਦੇ ਰਹੇ ਆ। ਸੰਗਤ ਜੀ, ਇਹ ਵਿਧਾਨ ਸਿਰਫ ਇੱਕ ਦਿਨ ਵਾਸਤੇ ਹੁੰਦਾ ਹੈ, ਉਹ ਵੀ ਸਿਰਫ ਦੀਵਾਲੀ ਦੀ ਰਾਤ ਨੂੰ ਹੁੰਦਾ ਹੈ। ਇਸ ਤਰ੍ਹਾਂ ਵਾਰ-ਵਾਰ ਇਸ ਵਿਧੀ ਨੂੰ ਅਪਣਾ ਕੇ ਸਾਨੂੰ ਸ਼ਹੀਦ ਸਿੰਘਾਂ ਨੂੰ ਪਰੇਸ਼ਾਨ ਅਤੇ ਬੇਆਰਾਮ ਨਹੀਂ ਕਰਨਾ ਚਾਹੀਦਾ। ਸੰਗਤ ਜੀ, ਮੈਂ ਇੱਕ ਵਾਰ ਫਿਰ ਆਪ ਜੀ ਨੂੰ ਰਿਪੀਟ ਕਰ ਦਿੰਦਾ ਕਿ ਇਸ ਵਿਧਾਨ ਨੂੰ ਵਾਰ-ਵਾਰ ਨਹੀਂ ਕਰਨਾ, ਸਿਰਫ ਦੀਵਾਲੀ ਦੀ ਰਾਤ ਨੂੰ ਕਰਨਾ। ਅਤੇ ਦੀਵੇ ਕਿਸ ਤਰ੍ਹਾਂ ਤੇ ਕਿੰਨੇ ਜਗਾਉਣੇ ਹਨ, ਉਹਨਾਂ ਨੂੰ ਡਿਵਾਈਡ ਕਿਵੇਂ ਕਰਨਾ, ਉਹ ਵੀ ਮੈਂ ਦੁਬਾਰਾ ਦੱਸ ਦਿੰਦਾ। ਤੁਸੀਂ ਆਪਣੇ ਸਾਰੇ ਦੀਵਿਆਂ ਵਿੱਚ ਇੱਕ ਇੱਕ ਲੌਂਗ ਪਾ ਸਕਦੇ ਹੋ।
ਪਰ ਜੇ ਇਸ ਤਰ੍ਹਾਂ ਨਹੀਂ ਕਰ ਸਕਦੇ ਤਾਂ ਪੰਜ ਦੀਵਿਆਂ ਵਿੱਚ ਲੌਂਗ ਜ਼ਰੂਰ ਪਾਓ ਜਾਂ ਫਿਰ ਗਿਆਰਾਂ ਦੀਵਿਆਂ ਵਿੱਚ ਲੌਂਗ ਜ਼ਰੂਰ ਪਾਓ ਅਤੇ ਲੌਂਗ ਪਾਣੀ ਲੌਂਗ ਪਾਉਣ ਵਾਲੀ ਵਿਧੀ ਨੂੰ ਜ਼ਰੂਰ ਕਰੋ। ਜਿਨ੍ਹਾਂ ਦੀਵਿਆਂ ਵਿੱਚ ਲੌਂਗ ਪਾਏ ਹਨ, ਉਹਨਾਂ ਵਿੱਚੋਂ ਇੱਕ ਜਾਂ ਦੋ ਦੀਵੇ ਮਕਾਨ ਦੀ ਛੱਤ ਉੱਤੇ ਰੱਖੋ, ਦੋ ਦੀਵੇ ਘਰ ਦੇ ਬਾਹਰਲੇ ਦਰਵਾਜ਼ੇ ਅੱਗੇ ਰੱਖੋ, ਇੱਕ ਦੀਵਾ ਰਸੋਈ ਵਿੱਚ ਜ਼ਰੂਰ ਰੱਖੋ ਅਤੇ ਇੱਕ ਦੀਵਾ ਡਰਾਇੰਗ ਰੂਮ ਵਿੱਚ ਜ਼ਰੂਰ ਰੱਖੋ। ਬਾਕੀ ਦੀਵੇ ਆਪਣੇ ਕਮਰਿਆਂ ਵਿੱਚ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਦੀਵੇ ਜਗਾਉਣ ਤੋਂ ਬਾਅਦ ਤੁਸੀਂ ਆਪਣੀ ਰਸੋਈ ਵਿੱਚ ਜਾ ਕੇ ਤਵੇ ਨੂੰ ਗਰਮ ਕਰੋ ਅਤੇ ਉਸ ਉੱਤੇ ਸੱਤ ਲੌਂਗ ਪਾ ਦਿਓ। ਜਦ ਉਹ ਧੂੰਆਂ ਛੱਡਣ ਲੱਗ ਜਾਣ ਤਾਂ ਸਾਰੇ ਘਰ ਵਿੱਚ ਉਹ ਤਵਾ ਘੁਮਾ ਦਿਓ ਅਤੇ ਸਾਰੇ ਘਰ ਵਿੱਚ ਲੌਂਗਾਂ ਦੀ ਧੂਪ ਧੁਖਾਓ। ਉਸ ਤੋਂ ਬਾਅਦ ਤੁਸੀਂ ਆਪਣੇ ਆਪਣੇ ਇਸ਼ਟ ਦੇਵ ਅਨੁਸਾਰ ਆਪਣੀ ਪਾਠ ਪੂਜਾ ਕਰੋ। ਫਿਰ ਤੁਸੀਂ ਆਪਣੀ ਰੋਟੀ ਸ਼ੋਟੀ ਛਕ ਕੇ ਪਟਾਕੇ ਸ਼ਟਾਕੇ ਚਲਾਓ। ਇਸ ਤਰ੍ਹਾਂ ਕਰਨ ਦੇ ਨਾਲ ਤੁਸੀਂ ਅੰਦਰੋਂ ਬਾਹਰੋਂ ਅਤੇ ਉੱਪਰੋਂ ਹਰ ਪ੍ਰਕਾਰ ਦੇ ਨਾਲ ਸੁਰੱਖਿਆ ਜਾਲ ਵਿੱਚ ਆ ਜਾਓਗੇ। ਦੀਵਾਲੀ ਦੀ ਰਾਤ ਨੂੰ ਲੋਕਾਂ ਵੱਲੋਂ ਕੀਤੇ ਗਏ ਟੂਣੇ ਟਾਮਣ ਅਤੇ ਉਤਾਰੇ ਤੁਹਾਡੇ ਉੱਤੇ ਕੋਈ ਅਸਰ ਨਹੀਂ ਪਾਉਣਗੇ ਅਤੇ ਤੁਸੀਂ ਹਰ ਪੱਖ ਤੋਂ ਸਾਰੀ ਰਾਤ ਸ਼ਹੀਦਾਂ ਦੀਆਂ ਨਜ਼ਰਾਂ ਵਿੱਚ ਚੜ੍ਹੇ ਰਹੋਗੇ। ਤੇਗਾਂ ਦੇ ਟਣਕਾਰੇ ਸਾਰੀ ਰਾਤ ਹੁੰਦੇ ਰਹਿਣਗੇ ਅਤੇ ਧੰਨ ਦੀ ਦੇਵੀ ਤੁਹਾਡਾ ਮੁਖੜਾ ਦੇਖ ਕੇ ਜਾਏਗੀ। ਤੁਸੀਂ ਦੇਖ ਲੈਣਾ ਕਿ ਤੁਹਾਡੇ ਜੀਵਨ ਵਿੱਚ ਕੁਝ ਨਾ ਕੁਝ ਜ਼ਰੂਰ ਬਦਲੇਗਾ। ਪਰ ਸੰਗਤ ਜੀ, ਇੱਕ ਗੱਲ ਜ਼ਰੂਰ ਯਾਦ ਰੱਖਣਾ ਕਿ ਇਹ ਵਿਧੀ ਵਿਧਾਨ ਤੁਹਾਡੇ ਸੰਸਾਰਕ ਭਲੇ ਵਾਸਤੇ ਹੀ ਤੁਹਾਨੂੰ ਦੱਸੇ ਜਾਂਦੇ ਹਨ। ਇਸ ਦਾ ਰੱਬੀ ਮਾਰਗ ਨਾਲ ਜਾਂ ਮੇਰੀ ਅਵਸਥਾ ਨਾਲ ਕੋਈ ਸੰਬੰਧ ਨਹੀਂ ਹੈ। ਬਸ ਇੰਨੀ ਬੇਨਤੀ ਹੈ ਤੇ ਇਸ ਵਾਰ ਤੁਸੀਂ ਦੀਵਾਲੀ ਦੀ ਰਾਤ ਨੂੰ ਇਹੋ ਕੁਝ ਕਰਨਾ। ਸਾਰੀ ਵੀਡੀਓ ਨੂੰ ਪਹਿਲਾਂ ਧਿਆਨ ਦੇ ਨਾਲ ਸੁਣ ਲੈਣਾ ਤੇ ਕੋਈ ਮਿਸਟੇਕ ਨਾ ਹੋਵੇ ਅਤੇ ਦੀਵਾਲੀ ਤੋਂ ਬਾਅਦ ਇਸ ਤਰ੍ਹਾਂ ਦੀ ਕੋਈ ਵਿਧੀ ਨਹੀਂ ਕਰਨੀ। ਸਿਰਫ one day only for Diwali. ਸੋ ਸੰਗਤ ਜੀ, ਬਸ ਇੰਨੀਆਂ ਬੇਨਤੀਆਂ ਕਰਦੇ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।